ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, Fateh Punjabi Tuition channel ਤੇ ਤੁਹਾਡਾ ਸਵਾਗਤ ਹੈ। ਅਸੀਂ ਅੱਜ ਪੜਾਂਗੇ ਪੰਜਾਬੀ ਪੁਸਤਕ ਪੰਜਵੀਂ ਜਮਾਤ ਦਾ path8, ਜੋ ਕਿ ਇੱਕ ਕਵਿਤਾ ਹੈ। ਇਸ ਦਾ ਨਾਮ ਹੈ ਚਿੜੀਆ ਘਰ। ਇਸ ਨੂੰ ਲਿਖਿਆ ਹੈ ਡਾਕਟਰ ਸਰਬਜੀਤ ਬੇਦੀ ਜੀ ਨੇ। ਆਓ ਸਾਰੇ ਬਾਲ ਛੱਤਬੀੜ ਚੱਲੀਏ, ਹਾਣੀਆਂ ਦੇ ਨਾਲ ਅੱਗੇ ਹੋ ਕੇ ਰਲੀਏ। ਰੱਖਾਂ ਵਿੱਚ ਸ਼ੇਰ, ਬਾਂਦਰ ਪਿੰਜਰੇ ਵਿੱਚ ਬੰਦ, ਜੰਗਲਾਂ ਦੇ ਜੀਵ ਕਿਵੇਂ ਮਾਣਦੇ ਆਨੰਦ। ਵਣ ਮਾਣਸ ਵੇਖੋ ਸਾਡੇ ਵਾਂਗ ਚੱਲਦਾ, ਕੱਢਦਾ ਆਵਾਜ਼ ਜਿਵੇਂ ਢੋਲ ਵੱਜਦਾ। ਹਿਰਨਾਂ ਦੀ ਡਾਰ ਭਰੇ ਚੁੰਗੀਆਂ ਪਈ, ਹਰਾ ਭਰਾ ਚਾਰਾ ਨਾਲੇ ਡਰ ਕੋਈ ਨਹੀਂ। ਮਗਰਮੱਛ ਵੇਖੋ ਕੋਸੀ ਧੁੱਪ ਸੇਕਦੇ, ਇਹ ਸਾਡੇ ਵੱਲ ਲੁੱਕ ਛੁਪ ਵੇਖਦੇ। ਬਾਘ ਤੇ ਬਘੇਲੇ ਵੇਖ ਡਰ ਜਾਈਦਾ, ਭੁੱਲ ਕੇ ਨਾ ਪਿੰਜਰੇ 'ਚ ਹੱਥ ਪਾਈਦਾ। ਬਾਰਾਂ ਸਿੰਗੇ ਵੇਖ ਕਥਾ ਯਾਦ ਆਵਦੀ, ਸੋਹਣੀ ਉਹ ਚੀਜ਼ ਜਿਹੜੀ ਕੰਮ ਆਵਦੀ। ਲੱਕੜ ਬੱਗਾ ਨਹੀਂਓ ਸਾਡੇ ਵੱਲ ਤੱਕਦਾ, ਆਖਦਾ ਸੀ ਤਾਇਆ ਇਹ ਤਾਂ ਬੱਚੇ ਚੱਕਦਾ। ਨਿੱਕੇ ਜਿਹੇ ਛੰਭ ਵਿੱਚ ਹੰਸ ਤਰਦੇ, ਕੈਦ ਨੇ ਵਿਚਾਰੇ ਨਾ ਉਡਾਰੀ ਭਰਦੇ। ਸੁਨਹਿਰੀ ਚੁੰਝ ਵਾਲੀ ਮੈਨਾ ਹੈ ਪਹਾੜ ਦੀ, ਸੁਨੇਹਾ ਕੋਈ ਦੇਵੇ ਮੈਨੂੰ ਵਾਜ ਮਾਰਦੀ। ਅੱਧ ਸੁੱਤਾ ਉੱਲੂ ਸਾਡੇ ਵੱਲ ਝਾਕਦਾ, ਮਨ ਵਿੱਚ ਇਹ ਵੀ ਸਾਨੂੰ ਉੱਲੂ ਆਖਦਾ। ਗੁੜਕਦੇ ਕਬੂਤਰ ਕਿਵੇਂ ਘੇਰੇ ਕੱਢਦੇ, ਜਾਪਦਾ ਏ ਜਿਵੇਂ ਕੋਈ ਨਾਚ ਨੱਚਦੇ। ਪੰਛੀਆਂ ਦਾ ਰਾਜਾ ਮੋਰ ਪੈਲ ਪਾਵਦਾ, ਝੂਠ ਹੈ ਗੁਟਾਰਾਂ ਨਾਲ ਰੁੱਸ ਜਾਵਦਾ। ਨਿੱਕੀ ਜਿਹੀ ਝੀਲ ਵਿੱਚ ਪੱਤੇ ਨੇ ਝੜੇ, ਬੰਗਲੇ ਭਗਤ ਵਿੱਚ ਕਿਵੇਂ ਨੇ ਖੜੇ। ਇਕੱਲਾ ਤੇ ਉਦਾਸ ਕੁੱਕੜ ਇੱਕ ਜੰਗਲੀ, ਵੇਖਣ ਹੀ ਵਾਲੀ ਇਹਦੀ ਦਿੱਖ ਰੰਗਲੀ। ਲੂੰਬੜੀ ਨੂੰ ਵੇਖ ਬਾਤ ਯਾਦ ਆਉਂਦੀ ਏ, ਕਾਵਾਂ ਨੂੰ ਗਵੱਈਆ ਆਖ ਠੱਗ ਜਾਂਦੀ ਏ। ਸਹੇ ਖਰਗੋਸ਼ ਲੰਬੀ ਛਾਲ ਮਾਰਦੇ, ਕਦੇ-ਕਦੇ ਭਾਵੇਂ ਕੱਛੂ ਕੋਲੋਂ ਹਾਰਦੇ। ਪੰਛੀਆਂ ਨੂੰ ਕੈਦ ਭੁੱਲ ਕੇ ਨਾ ਕਰਨਾ, ਪਿੰਜਰੇ 'ਚ ਰਹਿਣ ਨਾਲੋਂ ਚੰਗਾ ਮਰਨਾ। ਔਖੇ ਸ਼ਬਦਾਂ ਦੇ ਅਰਥ। ਛੱਤਬੀੜ। ਛੱਤਬੀੜ ਇੱਕ ਪਿੰਡ ਦਾ ਨਾਂ ਹੈ। ਇਸ ਪਿੰਡ ਦੇ ਬਾਹਰ ਇੱਕ ਬੀੜ ਹੈ। ਇੱਥੇ ਚਿੜੀਆ ਘਰ ਹੈ। ਇਸ ਨੂੰ ਛੱਤਬੀੜ ਚਿੜੀਆ ਘਰ ਕਿਹਾ ਜਾਂਦਾ ਹੈ। ਰੱਖ, ਛੋਟਾ ਜਿਹਾ ਜੰਗਲ ਜਿੱਥੇ ਜਾਨਵਰਾਂ ਨੂੰ ਰੱਖਿਆ ਜਾਂਦਾ ਹੈ। ਆਨੰਦ, ਖੁਸ਼ੀ। ਛੰਭ, ਛੰਭ ਦਾ ਅਰਥ ਹੁੰਦਾ ਹੈ ਤਲਾਅ। ਬਣਮਾਨਸ, ਮਨੁੱਖ ਦੀ ਸ਼ਕਲ ਵਰਗਾ ਇੱਕ ਜੰਗਲੀ ਜਾਨਵਰ। ਕਥਾ, ਕਹਾਣੀ। ਡਾਰ, ਇਕੱਠੇ ਹੋ ਕੇ ਕਤਾਰ ਵਿੱਚ ਉੱਡਦੇ ਪੰਛੀ। ਚੁੰਗੀਆਂ, ਹਿਰਨਾਂ ਦਾ ਛਲਾਂਗਾਂ ਮਾਰਨਾ।
ਪਿਆਰੇ ਬੱਚਿਓ, ਹੁਣ ਅਸੀਂ ਕਰਾਂਗੇ ਕੁਝ ਯਾਦ ਰੱਖਣ ਯੋਗ ਗੱਲਾਂ। ਚਿੜੀਆ ਘਰ ਵਿੱਚ ਕਈ ਤਰ੍ਹਾਂ ਦੇ ਜਾਨਵਰ ਅਤੇ ਪੰਛੀ ਹੁੰਦੇ ਹਨ। ਬਣਮਾਨਸ ਦੀ ਆਵਾਜ਼ ਢੋਲ ਦੀ ਆਵਾਜ਼ ਵਰਗੀ ਹੁੰਦੀ ਹੈ। ਉੱਲੂ ਨੂੰ ਦਿਨ ਨਾਲੋਂ ਰਾਤ ਨੂੰ ਸਪਸ਼ਟ ਦਿਖਾਈ ਦਿੰਦਾ ਹੈ। ਮੋਰ ਸਾਡਾ ਰਾਸ਼ਟਰੀ ਪੰਛੀ ਹੈ। ਛੱਤਬੀੜ ਚਿੜੀਆ ਘਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਵਿੱਚ ਚੰਡੀਗੜ੍ਹ ਤੋਂ ਪਟਿਆਲੇ ਜਾਂਦੀ ਸੜਕ ਦੇ ਨੇੜੇ ਸਥਿਤ ਹੈ। ਪਿਆਰੇ ਬੱਚਿਓ, ਹੁਣ ਅਸੀਂ ਇਸ ਪਾਠ ਦਾ ਅਭਿਆਸ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਕਰਾਂਗੇ ਜ਼ਬਾਨੀ ਅਭਿਆਸ। ਪਹਿਲਾ ਪ੍ਰਸ਼ਨ ਹੈ, ਛੱਤਬੀੜ ਚਿੜੀਆ ਘਰ ਕਿੱਥੇ ਹੈ? ਇਸ ਦਾ ਉੱਤਰ ਅਸੀਂ ਲਿਖਾਂਗੇ, ਛੱਤਬੀੜ ਚਿੜੀਆ ਘਰ ਚੰਡੀਗੜ੍ਹ ਤੋਂ ਪਟਿਆਲੇ ਜਾਣ ਵਾਲੀ ਸੜਕ ਉੱਪਰ ਸਥਿਤ ਹੈ। ਦੂਸਰਾ ਪ੍ਰਸ਼ਨ, ਵਣਮਾਨਸ ਕੀ ਹੁੰਦਾ ਹੈ? ਇਸ ਦਾ ਉੱਤਰ ਅਸੀਂ ਲਿਖਾਂਗੇ, ਵਣਮਾਨਸ ਮਨੁੱਖ ਦੀ ਸ਼ਕਲ ਵਰਗਾ ਇੱਕ ਜੰਗਲੀ ਜਾਨਵਰ ਹੁੰਦਾ ਹੈ। ਤੀਸਰਾ ਪ੍ਰਸ਼ਨ ਹੈ, ਹਿਰਨ ਵਾਂਗ ਛਲਾਂਗਾਂ ਮਾਰਨ ਨੂੰ ਕੀ ਕਹਿੰਦੇ ਹਨ? ਇਸ ਦਾ ਉੱਤਰ ਅਸੀਂ ਲਿਖਾਂਗੇ, ਹਿਰਨ ਵਾਂਗ ਛਾਲਾਂ ਮਾਰਨ ਨੂੰ ਚੁੰਗੀਆਂ ਭਰਨਾ ਆਖਦੇ ਹਨ। ਅਗਲਾ ਸਾਨੂੰ ਦਿੱਤਾ ਗਿਆ ਹੈ, ਕਵਿਤਾ ਨੂੰ ਲੈਅ ਵਿੱਚ ਗਾਓ। ਅਸੀਂ ਰਲ ਕੇ ਕਵਿਤਾ ਨੂੰ ਲੈਅ ਵਿੱਚ ਗਾਉਣਾ ਹੈ। ਪਿਆਰੇ ਬੱਚਿਓ, ਹੁਣ ਅਸੀਂ ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਪ੍ਰਸ਼ਨ ਨੰਬਰ 1, ਕਵਿਤਾ ਵਿੱਚ ਕਿਹੜੇ ਚਿੜੀਆ ਘਰ ਦੀ ਗੱਲ ਕੀਤੀ ਗਈ ਹੈ? ਕਿਹੜੇ ਚਿੜੀਆ ਘਰ ਦੀ ਗੱਲ ਕੀਤੀ ਗਈ ਹੈ ਪਿਆਰੇ ਬੱਚਿਓ? ਛੱਤਬੀੜ। ਅਸੀਂ ਇਸ ਦਾ ਉੱਤਰ ਲਿਖਾਂਗੇ, ਕਵਿਤਾ ਵਿੱਚ ਛੱਤਬੀੜ ਚਿੜੀਆ ਘਰ ਦੀ ਗੱਲ ਕੀਤੀ ਗਈ ਹੈ। ਅਗਲਾ ਪ੍ਰਸ਼ਨ ਹੈ, ਇਸ ਚਿੜੀਆ ਘਰ ਵਿੱਚ ਕਿਹੜੇ-ਕਿਹੜੇ ਜੀਵ ਹਨ? ਇਸ ਦਾ ਉੱਤਰ ਅਸੀਂ ਲਿਖਾਂਗੇ, ਇਸ ਚਿੜੀਆ ਘਰ ਵਿੱਚ ਸ਼ੇਰ, ਬਣਮਾਨਸ, ਹਿਰਨ, ਮਗਰਮੱਛ, ਬਾਘ, ਬਾਰਾਸਿੰਗਾ, ਲੱਕੜਬੱਗਾ, ਹੰਸ, ਉੱਲੂ, ਕਬੂਤਰ, ਮੋਰ, ਬਗਲੇ, ਲੂੰਬੜੀ ਅਤੇ ਖਰਗੋਸ਼ ਜੀਵ ਹਨ। ਅਗਲਾ ਪ੍ਰਸ਼ਨ ਅਸੀਂ ਕਰਾਂਗੇ, ਕਵਿਤਾ ਦੀਆਂ ਆਖਰੀ ਸਤਰਾਂ ਵਿੱਚ ਕਵੀ ਕੀ ਕਹਿੰਦਾ ਹੈ? ਇਸ ਦਾ ਉੱਤਰ ਅਸੀਂ ਲਿਖਾਂਗੇ, ਇਸ ਕਵਿਤਾ ਵਿੱਚ ਕਵੀ ਕਹਿੰਦਾ ਹੈ ਕਿ ਸਾਨੂੰ ਪੰਛੀਆਂ ਨੂੰ ਕਦੇ ਵੀ ਕੈਦ ਨਹੀਂ ਕਰਨਾ ਚਾਹੀਦਾ। ਪਿੰਜਰੇ ਦੀ ਗੁਲਾਮੀ ਨਾਲੋਂ ਮਰਨਾ ਜ਼ਿਆਦਾ ਚੰਗਾ ਹੁੰਦਾ ਹੈ।
ਹੁਣ ਅਸੀਂ ਇਸ ਪਾਠ ਦੇ ਹੇਠਾਂ ਲਿਖੇ ਸ਼ਬਦ ਦੇ ਅਰਥ ਲਿਖਾਂਗੇ। ਛੱਤਬੀੜ, ਛੱਤਬੀੜ ਦਾ ਅਰਥ ਹੈ ਇੱਕ ਚਿੜੀਆ ਘਰ। ਆਨੰਦ, ਆਨੰਦ ਦਾ ਅਰਥ ਹੈ ਖੁਸ਼ੀ। ਡਾਰ, ਕਤਾਰ ਵਿੱਚ ਉੱਡਦੇ ਪੰਛੀ। ਕਥਾ, ਕਹਾਣੀ। ਗੁਟਕਦੇ, ਕਬੂਤਰਾਂ ਦੀ ਧੀਮੀ ਆਵਾਜ਼। ਰੱਖਾਂ, ਛੋਟਾ ਜਿਹਾ ਜੰਗਲ। ਬਣਮਾਨਸ, ਮਨੁੱਖੀ ਸ਼ਕਲ ਵਰਗਾ ਜੰਗਲੀ ਜਾਨਵਰ। ਚੁੰਗੀਆਂ, ਛਲਾਂਗਾਂ ਮਾਰਨੀਆਂ। ਛੰਭ, ਤਲਾਬ। ਪਿਆਰੇ ਬੱਚਿਓ, ਹੁਣ ਅਸੀਂ ਕਰਾਂਗੇ ਵਿਰੋਧੀ ਸ਼ਬਦ ਲਿਖੋ। ਕੈਦ, ਆਜ਼ਾਦ। ਧੁੱਪ, ਧੁੱਪ ਦਾ ਕੀ ਲਿਖਾਂਗੇ ਅਸੀਂ? ਛਾਂ, ਸੁੱਤਾ, ਜਾਗਦਾ, ਰੁੱਸਣਾ, ਮਨਾਉਣਾ, ਮਰਨਾ, ਜੰਮਣਾ, ਬੰਦ, ਖੁੱਲ੍ਹਾ, ਤਰਨਾ, ਡੁੱਬਣਾ, ਝੂਠ, ਸੱਚ, ਹਾਰਨਾ, ਜਿੱਤਣਾ, ਚੰਗਾ, ਮਾੜਾ। ਇਹ ਸਨ ਸਾਡੇ ਵਿਰੋਧੀ ਸ਼ਬਦ। ਹੁਣ ਅਸੀਂ ਕਰਾਂਗੇ ਹੇਠ ਲਿਖੇ ਸ਼ਬਦਾਂ ਦੇ ਸ਼ਬਦ ਜੋੜ ਸ਼ੁੱਧ ਕਰਕੇ ਲਿਖੋ। ਸਾਨੂੰ ਇੱਥੇ ਕੁਝ ਸ਼ਬਦ ਦਿੱਤੇ ਗਏ ਹਨ, ਇਹਨਾਂ ਨੂੰ ਅਸੀਂ ਸ਼ੁੱਧ ਕਰਕੇ ਲਿਖਾਂਗੇ। ਪਹਿਲਾਂ ਸਾਨੂੰ ਦਿੱਤਾ ਗਿਆ ਹੈ ਬਣਮਾਨਸ, ਇਸ ਨੂੰ ਸ਼ੁੱਧ ਕਰਕੇ ਲਿਖਾਂਗੇ ਬਣ ਮਾਨਸ। ਬੋਲਣ ਵਿੱਚ ਦੋਨੋਂ ਇੱਕ ਤਰ੍ਹਾਂ ਦੇ ਹਨ, ਪਰ ਲਿਖਣ ਵਿੱਚ ਬੱਬਾ ਨਾਣਾ, ਮੰਮੇ ਨੂੰ ਕੰਨਾ, ਨਾਣਾ ਸੱਸਾ, ਬਣਮਾਨਸ। ਸੁਨਹਿਰੀ, ਸੁਨਹਿਰੀ ਨੂੰ ਅਸੀਂ ਧਿਆਨ ਨਾਲ ਦੇਖਾਂਗੇ। ਸੁਨਹਿਰੀ, ਲੱਕੜ ਬੱਗਾ, ਲੱਕੜ ਬੱਗਾ। ਛੱਤਬੀੜ, ਇਸ ਦਾ ਅਸੀਂ ਲਿਖਾਂਗੇ ਛੱਤਬੀੜ। ਕਾਵਾਂ, ਕਾਵਾਂ। ਮੇਨਾ, ਮੇਨਾ ਦਾ ਅਸੀਂ ਲਿਖਾਂਗੇ ਮੈਨਾ। ਇਹ ਸਨ ਸਾਡੇ ਸ਼ੁੱਧ ਕਰਕੇ ਲਿਖੇ ਗਏ ਸ਼ਬਦ। ਪਿਆਰੇ ਬੱਚਿਓ, ਹੁਣ ਅਸੀਂ ਲੈਮਈ ਸ਼ਬਦ ਲਿਖਾਂਗੇ। ਚੱਲੀਏ, ਰਲੀਏ, ਸੇਕਦੇ, ਦੇਖਦੇ, ਪਾਵਦਾ, ਖਾਵਦਾ, ਤੱਕਦਾ, ਥੱਕਦਾ, ਬੰਦਾ, ਬੰਦ, ਆਨੰਦ, ਤਰਦੇ, ਡਰਦੇ, ਜੰਗਲੀ, ਰੰਗਲੀ, ਮਾਰਦੇ, ਹਾਰਦੇ। ਇਹ ਸਨ ਸਾਡੇ ਲੈਮਈ ਸ਼ਬਦ। ਪਿਆਰੇ ਬੱਚਿਓ, ਹੁਣ ਅਸੀਂ ਕਵਿਤਾ ਵਿੱਚ ਆਏ ਜਾਨਵਰਾਂ ਤੇ ਪੰਛੀਆਂ ਦੇ ਨਾਵਾਂ ਦੀ ਸੂਚੀ ਬਣਾਵਾਂਗੇ। ਸਭ ਤੋਂ ਪਹਿਲਾਂ ਇੱਥੇ ਸਾਨੂੰ ਦਿੱਤੇ ਗਏ ਨੇ ਸ਼ੇਰ, ਮਤਲਬ ਅਸੀਂ ਇੱਥੇ ਜਾਨਵਰਾਂ ਦੀ ਸੂਚੀ ਤਿਆਰ ਕਰਾਂਗੇ। ਇੱਧਰ ਸਾਨੂੰ ਹੰਸ ਦਿੱਤਾ ਹੈ, ਇੱਧਰ ਅਸੀਂ ਪੰਛੀਆਂ ਦੀ ਸੂਚੀ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਸ਼ੇਰ, ਸ਼ੇਰ ਦੇ ਅੱਗੇ ਅਸੀਂ ਲਿਖਾਂਗੇ ਬਣਮਾਨਸ, ਹਿਰਨ, ਮਗਰਮੱਛ, ਬਾਘ, ਖਰਗੋਸ਼। ਇਹ ਸਨ ਸਾਰੇ ਜਾਨਵਰ। ਹੁਣ ਅਸੀਂ ਪੰਛੀਆਂ ਦੀ ਸੂਚੀ ਤਿਆਰ ਕਰਾਂਗੇ। ਹੰਸ, ਉੱਲੂ, ਮੈਨਾ, ਕਬੂਤਰ, ਮੋਰ, ਗਿਟਾਰ। ਇਹ ਸਨ ਸਾਡੇ ਜਾਨਵਰਾਂ ਅਤੇ ਪੰਛੀਆਂ ਦੇ ਨਾਮ। ਇਸ ਦੇ ਨਾਲ ਹੀ ਸਾਡਾ ਇਹ ਪਾਠ ਸਮਾਪਤ ਹੁੰਦਾ ਹੈ।
ਜੇ ਤੁਹਾਨੂੰ ਇਹ ਵੀਡੀਓ ਚੰਗਾ ਲੱਗਾ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ Fateh Punjabi Tuitions ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।